ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਜੋ ਜਾਣ ਬੁੱਝ ਕੇ ਸ਼ਹੀਦਾਂ ਦੇ ਨਾਂ ਤੇ ਵਿਵਾਦ ਪਾਉਂਦੇ ਆ, ਉਹ ਬੇਸਮਝ ਅਖਵਾਉਂਦੇ ਆ, ਸਿਆਣੇ ਨਹੀਂ। ਮੈਂ ਆਪ ਜੀ ਦੇ ਸਾਹਮਣੇ ਸਭ ਤੋਂ ਜਿਹੜੇ ਪੁਰਾਤਨ ਗ੍ਰੰਥ ਹੈ, ਉਹਨਾਂ ਦੇ ਸਕਰੀਨਸ਼ਾਟ ਲੈ ਕੇ ਇਹ ਪ੍ਰਮਾਣ ਆਪ ਜੀ ਸਾਹਮਣੇ ਰੱਖਤੇ ਹੈ, ਤੁਸੀਂ ਆਪੇ ਹੀ ਨਿਰਣਾ ਕਰ ਲਿਓ। ਪਹਿਲਾ ਜਿਹੜਾ ਪ੍ਰਮਾਣ ਹੈ, ਇਹ ਗੁਰਬਿਲਾਸ ਪਾਤਸ਼ਾਹੀ ਛੇਵੀਂ ਦਾ ਹੈ। ਦੂਸਰਾ ਜਿਹੜਾ ਹੈ ਪ੍ਰਮਾਣ, ਉਹ ਗੁਰਬਿਲਾਸ ਪਾਤਸ਼ਾਹੀ 10ਵੀਂ ਦਾ ਹੈ, ਜਿਹਦੇ ਵਿੱਚ ਵੀ ਭਾਈ ਸੰਤ ਸਿੰਘ ਜੀ ਦਾ ਨਾਂ ਲਿਖਿਆ ਹੈ। ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਵੀ ਸੰਤ ਸਿੰਘ ਜੀ ਦਾ ਨਾਮ ਲਿਖਿਆ ਹੈ ਕਿ ਸਤਿਗੁਰੂ ਸਾਹਿਬ ਜੀ ਆਪ ਆਪਣੇ ਹਸਤ ਕਮਲਾਂ ਨਾਲ ਉਹਨਾਂ ਦੇ ਸੀਸ ਦੇ ਉੱਤੇ ਜਗ੍ਹਾ ਕਲਗੀ ਤੇ ਦਸਤਾਰ ਸਜਾਉਂਦੇ ਆ। ਤਵਾਰੀਖ ਗੁਰੂ ਖਾਲਸਾ ਜਿਹੜਾ ਗਿਆਨੀ ਗਿਆਨ ਸਿੰਘ ਦਾ ਲਿਖਿਆ ਹੋਇਆ, ਉਹਦੇ ਉੱਤੇ ਵੀ ਆਪ ਜੀ ਆ ਪੜ੍ਹ ਸਕਦੇ ਹੋ ਕਿ ਮਹਾਰਾਜ ਨੇ ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਇਹ ਪੰਕਤੀ ਪੜ੍ਹ ਕੇ ਬਖਸ਼ਿਸ਼ਾਂ ਕੀਤੀਆਂ। ਉਸ ਤੋਂ ਅੱਗੇ ਪੰਥ ਪ੍ਰਕਾਸ਼ ਪ੍ਰਾਚੀਨ ਜਿਹੜਾ ਹੈ, ਉਹਦੇ ਵਿੱਚ ਵੀ ਲਿਖਿਆ ਹੈ, ਸਭ ਸਿੰਘਨ ਕੋ ਕਹਿਓ ਸੁਨਾਈ, ਦੇਹੋ ਪੰਥ ਕਉ ਮੈਂ ਗੁਰਿਆਈ। ਇਹ ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਜੀ ਦਾ, ਇਹ ਵੀ ਬਹੁਤ ਪੁਰਾਤਨ ਹੈ। ਆ ਅੱਗੇ ਆਪ ਜੀ ਦੇਖ ਰਹੇ ਹੋ ਗਿਆਨੀ ਗਿਆਨ ਸਿੰਘ ਦਾ ਜਿਹੜਾ ਪੰਥ ਪ੍ਰਕਾਸ਼ ਹੈ, ਉਹਦੇ ਵਿੱਚ ਵੀ ਭਾਈ ਸੰਤ ਸਿੰਘ ਜੀ ਦਾ ਨਾਮ ਲਿਖਿਆ ਹੈ। ਤੇ ਇਸੇ ਤਰ੍ਹਾਂ ਗੁਰਪ੍ਰਤਾਪ ਸੂਰਜ ਗ੍ਰੰਥ ਅਖੀਰ ਵਿੱਚ ਜਿਹੜਾ ਉਹਦਾ ਸਕਰੀਨਸ਼ਾਟ ਹੈ, ਉਹਦੇ ਵਿੱਚ ਵੀ ਮੈਂ ਸੰਖੇਪ ਵਿੱਚ ਇਹ ਬੇਨਤੀਆਂ ਕਰਦਾ, ਸਾਰਿਆਂ ਵਿੱਚ ਹੀ ਭਾਈ ਸੰਤ ਸਿੰਘ ਜੀ ਦਾ ਨਾਮ ਆਉਂਦਾ ਹੈ। ਇਸ ਵਾਸਤੇ ਕਿਸੇ ਨੂੰ ਵੀ ਇਸ ਵਾਦ ਵਿਵਾਦ ਵਿੱਚ ਨਹੀਂ ਪੈਣਾ ਚਾਹੀਦਾ। ਜਿਹੜੇ Baba jivan singh ਜੀ ਹੈ, ਉਹ ਸਾਡੇ ਸਦਾ ਹੀ ਸਤਿਕਾਰਯੋਗ ਹੈ, ਉਹਨਾਂ ਦੀ ਚਰਨ ਧੂੜ ਵੀ ਬੜੀ ਅਮੋਲਕ ਹੈ। ਪਰ ਜਾਣ ਬੁੱਝ ਕੇ ਵਾਦ ਵਿਵਾਦ ਪਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਹਾਂ, ਆਪ ਜੀ ਦੱਸੋ ਕਿਹੜੇ ਇਤਿਹਾਸਕ ਪੁਰਾਤਨ ਸਰੂਪਾਂ, ਜੋ ਸਬੂਤਾਂ ਦੇ ਅਨੁਸਾਰ ਤੁਸੀਂ ਗੱਲਾਂ ਕਰਦੇ ਹੋ। ਇਹ ਜਿੰਨੇ ਪੁਰਾਤਨ ਇਤਿਹਾਸਕ ਸਬੂਤ ਹੈ, ਮੈਂ ਆਪ ਜੀ ਦੇ ਸਾਹਮਣੇ ਰੱਖ ਦਿੱਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।